ਰੱਜੀ ਅੱਜ ਸਵੇਰ ਦੀ ਭੁੱਖੀ ਪਾਣੀ ਹਸਪਤਾਲ ਵਿੱਚ ਬੈਠੀ ਹੈ। ਨਾ ਸਿਰ ਉੱਤੇ ਚੁੰਨੀ, ਨਾ ਪੈਰਾਂ ਵਿੱਚ ਜੁੱਤੀ। ਆਈ ਸੀ ਯੂ ਦੇ ਅੰਦਰ ਤਾਂ ਉਸ ਨੂੰ ਕਿਸੇ ਨੇ ਜਾਣ ਨਹੀਂ ਦਿੱਤਾ, ਬਸ ਆਈ ਸੀ ਯੂ ਦੇ ਬਾਹਰ ਬੈਠੀ ਹੈ। ਬੈਠੀ-ਬੈਠੀ ਉਹ ਖਿਆਲਾਂ ਵਿੱਚ ਖੋ ਜਾਂਦੀ ਹੈ। ਹੁਣੇ-ਹੁਣੇ ਉਸ ਨੂੰ ਲੱਗਿਆ ਜਿਵੇਂ ਜਗਜੀਵਨ ਆਈ ਸੀ ਯੂ ਵਿੱਚੋਂ ਹੱਸਦਾ ਬਾਹਰ ਆਇਆ ਹੋਵੇ ਅਤੇ ਆ ਕੇ ਉਸ ਨੇ ਕਿਹਾ ਹੋਵੇ, ਦੇਖ ਰੱਜੀ, ਮੈਂ ਬਿਲਕੁਲ ਠੀਕ ਹੋ ਗਿਆ, ਚੱਲ ਉੱਠ, ਚੱਲ ਘਰ ਨੂੰ ਚੱਲੀਏ। ਜਦੋਂ ਉਸਦਾ ਭੁਲੇਖਾ ਦੂਰ ਹੋਇਆ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ ਤੇ ਬੋਲੀ, ਜਗਜੀਵਨ, ਸਵੇਰ ਤੋਂ ਸ਼ਾਮ ਹੋ ਗਈ। ਹਰ ਪਲ ਇਹੋ ਸੋਚ ਕੇ ਸਾਹ ਲਿੱਤਾ ਕਿ ਜਦ ਤੂੰ ਅਗਲਾ ਸਾਹ ਆਵੇਗਾ ਤੂੰ ਠੀਕ ਹੋ ਜਾਵੇਂਗਾ। ਆਹ ਕੀ ਹੋ ਗਿਆ ਜਗਜੀਵਨ? ਕੁਝ ਦੇਰ ਪਹਿਲਾਂ ਡਾਕਟਰ ਬਾਹਰ ਆਇਆ ਸੀ। ਰੱਜੀ ਭੱਜ ਕੇ ਉਸ ਕੋਲ ਗਈ ਸੀ। ਡਾਕਟਰ ਜਾਂਦਾ ਹੋਇਆ ਰੱਜੀ ਨੂੰ ਧਰਵਾਸ ਦੇ ਕੇ ਗਿਆ ਸੀ। ਉਹ ਦੱਸ ਕੇ ਗਿਆ ਸੀ ਕਿ ਸਿਰ ਦੀ ਸੱਟ ਕਰਕੇ ਦਿਮਾਗ ਉੱਤੇ ਸੋਜ ਆਈ ਹੋਈ ਹੈ, ਦਵਾਈ ਚੱਲ ਰਹੀ ਹੈ, ਦੋ ਤਿੰਨ ਦਿਨ ਲੱਗਣਗੇ, ਪਰ ਘਬਰਾਉਣ ਦੀ ਲੋੜ ਨਹੀਂ, ਮਰੀਜ਼ ਬਿਲਕੁਲ ਠੀਕ ਹੋ ਜਾਵੇਗਾ। ਮੁਹੰਮਦ ਆਫ਼ੀਸਰ ਥਾਣੇ ਵਿੱਚੋਂ ਛੁੱਟੀ ਕਰਕੇ ਹੌਲਦਾਰ ਨੂੰ ਬੋਲਿਆ, ਸਵੇਰੇ ਉਸ ਕੁੜੀ ਦੇ ਹੰਝੂ ਦੇਖ ਕੇ ਮੇਰਾ ਤਾਂ ਮਨ ਖ਼ਰਾਬ ਹੋਇਆ ਹੈ। ਮੈਂ ਘਰ ਜਾਂਦਾ ਹੋਇਆ ਉਸ ਨੂੰ ਮਿਲ ਕੇ ਜਾਵਾਂਗਾ। ਹੌਲਦਾਰ ਬੋਲਿਆ, ਜਨਾਬ, ਅੱਜ ਦੇ ਜ਼ਮਾਨੇ ਵਿੱਚ ਇਹੋ ਜਿਹੀ ਅਹਿਸਾਸ ਮੈਂ ਤਾਂ ਸੋਚਿਆ ਕਰਦਾ ਸੀ, ਅੱਜ ਕੱਲ੍ਹ ਸਭ ਕੁਝ ਦਿਖਾਵਾ ਹੋ ਗਿਆ। ਪਰ ਉਸ ਕੁੜੀ ਦੀ ਤੜਫ ਦੇਖ ਕੇ ਲੱਗਿਆ, ਨਹੀਂ, ਇਹੋ ਜਿਹੀ ਪਾਕ ਪਵਿੱਤਰ ਰੂਹ ਸਦਕੇ ਹੀ ਦੁਨੀਆ ਖਲਾਅ ਵਿੱਚ ਖੜ੍ਹੀ ਹੈ, ਵਰਨਾ ਤੇਰੀ ਮੇਰੀ ਬਦੌਲਤ ਤਾਂ ਕਦੋਂ ਦੀ ਫਨਾਹ ਹੋ ਜਾਂਦੀ। ਜਾ ਪਹੁੰਚਿਆ ਹੈ ਅਫ਼ਸਰ ਹਸਪਤਾਲ ਵਿੱਚ। ਉਸ ਦੀ ਉਮੀਦ ਮੁਤਾਬਿਕ ਰੱਜੀ ਉੱਥੇ ਹੀ ਬੈਠੀ ਹੈ ਜਿੱਥੇ ਉਸ ਨੇ ਸੋਚਿਆ ਸੀ। ਆਈ ਸੀ ਯੂ ਦੇ ਗੇਟ ਦੇ ਬਾਹਰ ਆਉਂਦਾ ਹੋਇਆ ਅਫ਼ਸਰ ਚਾਹ ਅਤੇ ਬਿਸਕੁਟ ਲੈ ਕੇ ਆਇਆ ਹੈ। ਉਸ ਨੂੰ ਯਕੀਨ ਹੈ ਰੱਜੀ ਨੇ ਸਵੇਰ ਦੀ ਨੇ ਕੁਝ ਨਹੀਂ ਖਾਧਾ ਹੋਣਾ। ਉਹ ਰੱਜੀ ਨੂੰ ਚਾਹ ਦਾ ਗਿਲਾਸ ਫੜਾਉਂਦਾ ਬੋਲਿਆ, ਲੈ ਬੇਟਾ, ਚਾਹ ਪੀ ਲੈ। ਫਿਰ ਅਫ਼ਸਰ ਨੇ ਡਾਕਟਰ ਨਾਲ ਗੱਲ ਕਰਕੇ ਰੱਜੀ ਨਾਲ ਆਈ ਸੀ ਯੂ ਵਿੱਚ ਜਾਣ ਦੀ ਇਜਾਜ਼ਤ ਲੈ ਦਿੱਤੀ। ਉਹ ਰੱਜੀ ਨੂੰ ਨਾਲ ਲੈ ਕੇ ਅੰਦਰ ਚਲਾ ਗਿਆ। ਰੱਜੀ ਦੇ ਹੰਝੂ ਰੁਕ ਨਹੀਂ ਰਹੇ। ਉਹ ਜਗਜੀਵਨ ਦੀ ਛਾਤੀ ਤੇ ਹਲਕਾ ਜਿਹਾ ਹੱਥ ਰੱਖਦੀ ਬੋਲੀ, ਦੇਖ ਜਗਜੀਵਨ, ਮੈਂ ਆਈ ਹਾਂ, ਦੇਖ ਨਾ, ਤੂੰ ਦੇਖਦਾ ਕਿਉਂ ਨਹੀਂ? ਕੋਈ ਇਸ ਤਰ੍ਹਾਂ ਵੀ ਰੁੱਸਦਾ ਹੁੰਦਾ? ਤੂੰ ਜਲਦੀ ਦੇਣੀ ਠੀਕ ਹੋ ਜਾ, ਮੈਂ ਨਾ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ।
ਦੋਵੇਂ ਆਈ ਸੀ ਯੂ ਵਿੱਚੋਂ ਬਾਹਰ ਆ ਗਏ। ਨਮ ਅੱਖਾਂ ਨਾਲ ਅਫ਼ਸਰ ਬੋਲਿਆ, "ਚੱਲ ਬੇਟਾ, ਮੈਂ ਤੈਨੂੰ ਘਰ ਛੱਡ ਦੇਵਾਂ।" "ਨਹੀਂ ਨਹੀਂ, ਮੈਂ ਇਸ ਹਾਲਤ ਵਿੱਚ ਜਗਜੀਵਨ ਨੂੰ ਛੱਡ ਕੇ ਨਹੀਂ ਜਾਵਾਂਗੀ।" ਰੱਜੀ ਨੇ ਹੰਝੂ ਸਾਫ਼ ਕਰਦੀ ਨੇ ਜਵਾਬ ਦਿੱਤਾ। "ਜਿੱਦ ਨਹੀਂ ਕਰਦੇ ਬੇਟਾ, ਆਪਣੇ ਰੱਬ ਵਿੱਚ ਯਕੀਨ ਰੱਖੀਦਾ, ਉਸ ਨੂੰ ਸਭ ਫ਼ਿਕਰ ਹੈ।" ਅਫ਼ਸਰ ਬਾਂਹ ਤੋਂ ਫੜ ਕੇ ਰੱਜੀ ਨੂੰ ਘਰ ਵੱਲ ਤੋਰਦਾ ਬੋਲਿਆ। ਰਸਤੇ ਵਿੱਚ ਅਫ਼ਸਰ ਨੇ ਰੱਜੀ ਨੂੰ ਜਗਜੀਵਨ ਦਾ ਫ਼ੋਨ ਦੇ ਦਿੱਤਾ। ਰੱਜੀ ਨੂੰ ਘਰ ਛੱਡ ਕੇ ਅਫ਼ਸਰ ਮੁੜ ਗਿਆ ਹੈ। ਰਾਤ ਹੋ ਗਈ ਹੈ। ਰੱਜੀ ਜਗਜੀਵਨ ਦਾ ਫ਼ੋਨ ਦੇਖ ਰਹੀ ਹੈ। ਉਹ ਜਗਜੀਵਨ ਦੀ ਫੇਸਬੁੱਕ ਖੋਲ੍ਹਦੀ ਬੋਲੀ, "ਮੈਨੂੰ ਤਾਂ ਕਦੇ ਨਹੀਂ ਦੱਸਿਆ, ਉਹ ਫੇਸਬੁੱਕ ਉੱਤੇ ਵੀ ਹੈ।" ਰੱਜੀ ਇਹ ਦੇਖ ਕੇ ਹੈਰਾਨ ਹੈ। ਜਗਜੀਵਨ ਦੀ ਫੇਸਬੁੱਕ ਉੱਤੇ ਬਸ ਇੱਕ ਮਿੱਤਰ ਹੈ। ਇਹ ਪ੍ਰੋਫਾਈਲ ਕਿਸੇ ਕੁੜੀ ਦੀ ਹੈ। ਜਿਵੇਂ ਹੀ ਉਸਨੇ ਜਗਜੀਵਨ ਦੀ ਫੇਸਬੁੱਕ ਦੇਖਣੀ ਸ਼ੁਰੂ ਕੀਤੀ ਤਾਂ ਹਰ ਪੋਸਟ ਵਿੱਚ ਰੱਜੀ ਦੀ ਫੋਟੋ ਉੱਤੇ ਜਗਜੀਵਨ ਨੇ ਕੁਝ ਨਾ ਕੁਝ ਲਿਖਿਆ ਹੋਇਆ ਹੈ। ਇਹ ਸਾਰੀਆਂ ਫੋਟੋਆਂ ਜਗਜੀਵਨ ਨੇ ਰੱਜੀ ਨੂੰ ਦੱਸੇ ਬਗੈਰ ਖਿੱਚੀਆਂ ਹੋਈਆਂ ਨੇ। ਅੱਜ ਦੀ ਪੋਸਟ ਉੱਤੇ ਉਸਨੇ ਲਿਖਿਆ ਹੋਇਆ ਹੈ, ਪੀਲੇ ਸੂਟ ਵਿੱਚ ਮੇਰੀ ਜਾਨ। ਅਗਲੀ ਪੋਸਟ ਵਿੱਚ ਉਸਨੇ ਰੱਜੀ ਦੀ ਫੋਟੋ ਉੱਤੇ ਲਿਖਿਆ ਹੈ, ਬੜੀ ਸ਼ਿੱਦਤ ਨਾਲ ਪਰੋਇਆ ਹੈ ਤੈਨੂੰ ਖੁਦ ਵਿੱਚ, ਕੀ ਹੁਣ ਲਫ਼ਜ਼ਾਂ ਵਿੱਚ ਨਹੀਂ ਲਹਿਜਿਆਂ ਵਿੱਚ ਹੈ ਤੂੰ। ਰੱਜੀ ਤਾਂ ਸੋਚਦੀ ਹੁੰਦੀ ਸੀ ਕਿ ਜਗਜੀਵਨ ਦੀ ਸ਼ਾਇਰੀ ਹਲਕੇ-ਫੁਲਕੇ ਗਾਣਿਆਂ ਤੱਕ ਹੀ ਸੀਮਤ ਹੈ। ਜਗਜੀਵਨ ਦੀ ਇਸ ਮੁਹਾਰਤ ਦਾ ਤਾਂ ਉਸਨੂੰ ਅੰਦਾਜ਼ਾ ਨਹੀਂ ਸੀ। ਹੋਰ ਅੱਗੇ ਦੇਖਿਆ ਤਾਂ ਇੱਕ ਜਗ੍ਹਾ ਜਗਜੀਵਨ ਨੇ ਲਿਖਿਆ ਸੀ, ਇਸ਼ਕ ਇਸ਼ਕ ਕਰਦੇ ਹੋ, ਉਡੀਕ ਕਰਨੀ ਆਉਂਦੀ ਹੈ? ਪੜ੍ਹ ਕੇ ਰੱਜੀ ਬੋਲੀ, ਆਉਂਦੀ ਹੈ ਜਗਜੀਵਨ, ਉਡੀਕ ਕਰਨੀ ਆਉਂਦੀ ਹੈ। ਮੌਤ ਆਉਣ ਤੱਕ ਤੇਰਾ ਰਾਹ ਦੇਖਦੀ ਰਹਾਂਗੀ। ਉਮੀਦ ਹੈ ਤੈਨੂੰ ਮੁੜ ਆਉਣ ਦਾ ਸਲੀਕਾ ਆਉਂਦਾ ਹੋਵੇਗਾ। ਹਰ ਪੋਸਟ ਥੱਲੇ ਉਸ ਕੁੜੀ ਦਾ ਕਮੈਂਟ ਹੈ। ਇੱਕ ਜਗ੍ਹਾ ਉਸਨੇ ਲਿਖਿਆ ਹੋਇਆ ਹੈ, ਕਰਮਾਂ ਵਾਲਾ ਹੈ ਤੂੰ, ਕਿਸਨੂੰ ਇੰਨਾ ਪਿਆਰ ਕਰਦਾ, ਆਪਣੇ ਪਿਆਰ ਦਾ ਇਜ਼ਹਾਰ ਕਿਉਂ ਨਹੀਂ ਕਰਦਾ ਤੂੰ ਉਸ ਕੋਲ? ਜਵਾਬ ਵਿੱਚ ਜਗਜੀਵਨ ਨੇ ਲਿਖਿਆ ਹੈ, ਕਰਿਆ ਹੈ, ਕਈ ਵਾਰ ਕਰਿਆ ਹੈ। ਮੈਨੂੰ ਪਤਾ ਹੈ ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਹੈ। ਇੰਤਜ਼ਾਰ ਕਰ ਰਿਹਾ ਹਾਂ, ਇੱਕ ਦਿਨ ਤਾਂ ਦੁਆ ਕਬੂਲ ਹੋਵੇਗੀ। ਇੱਕ ਤਸਵੀਰ ਵਿੱਚ ਜਗਜੀਵਨ ਨੇ ਲਿਖਿਆ ਹੈ, ਰੰਗਤ ਮਹਿਕ ਨਸ਼ਾਫਤ ਉਹਦੇ ਬੁੱਲ੍ਹਾਂ ਦੀ, ਐਸੀ ਤੈਸੀ ਕਰ ਦਿੰਦੀ ਉਹ ਫੁੱਲਾਂ ਦੀ। ਥੱਲੇ ਉਸ ਕੁੜੀ ਦਾ ਕਮੈਂਟ ਹੈ, ਅੱਛਾ ਜੀ, ਭਲਾ ਇਹ ਕੁੜੀ ਕੌਣ ਹੈ ਜਿਸ ਬਾਰੇ ਜਗਜੀਵਨ ਨੇ ਮੇਰੇ ਕੋਲ ਕਦੇ ਜ਼ਿਕਰ ਹੀ ਨਹੀਂ ਕਰਿਆ? ਰੱਜੀ ਸੋਚ ਰਹੀ ਹੈ। ਸਵੇਰ ਹੋ ਗਈ ਹੈ। ਪੂਰੀ ਰਾਤ ਰੱਜੀ ਜਗਜੀਵਨ ਦੀ ਫੇਸਬੁੱਕ ਦੇਖਦੀ ਰਹੀ। ਉਹ ਹੈਰਾਨ ਹੈ, ਇਸ ਕਦਰ ਦੀਵਾਨਗੀ, ਪਰ ਜਦੋਂ ਵੀ ਪਿਆਰ ਦੀ ਬੁਝਾਰਤ ਪਾਈ, ਮਜ਼ਾਕ ਵਿੱਚ ਹੀ ਪਾਈ ਕਦੇ। ਸਵੇਰੇ ਜਿਹੇ ਕਿਤੇ ਰੱਜੀ ਦੀ ਅੱਖ ਲੱਗ ਗਈ। ਉਸ ਦੇ ਹੱਥ ਵਿੱਚ ਜਗਜੀਵਨ ਦਾ ਫੋਨ ਹੈ। ਰੱਜੀ ਦੇ ਹੱਥ ਵਿੱਚੋਂ ਫੋਨ ਲੈ ਕੇ ਠੀਕ ਤਰ੍ਹਾਂ ਨਾਲ ਰੱਜੀ ਉੱਤੇ ਖੇਸੀ ਦੇ ਕਰਤਾਰੋ ਰੱਜੀ ਦਾ ਮੱਥਾ ਚੁੰਮਦੀ ਬੋਲੀ, ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਵਿੱਚ ਰਾਜ਼ੀ। ਅੱਜ ਸਵੇਰੇ ਸਵੇਰੇ ਦੀਸ਼ਾ ਪੂਰੇ ਪਰਿਵਾਰ ਨੂੰ ਲੈ ਕੇ ਕਿਤੇ ਗਿਆ ਹੈ। ਜਾਂਦਾ ਹੋਇਆ ਉਹ ਘਰ ਦੀਆਂ ਚਾਬੀਆਂ ਕਰਤਾਰੋ ਨੂੰ ਫੜਾਉਂਦਾ ਬੋਲਿਆ, ਭਾਬੀ ਘਰ ਦਾ ਧਿਆਨ ਰੱਖੀਂ, ਸ਼ਾਮ ਨੂੰ ਬੱਤੀ ਜਗਾ ਦਿਆ ਕਰੀਂ। ਜੇ ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਆ ਜਾਵਾਂਗੇ, ਭੈਣ ਵੱਲ ਜਾ ਰਹੇ ਹਾਂ। ਜਾਣਾ ਆਪਣੇ ਬੱਸ, ਦੇਖੋ ਕਦੋਂ ਮੁੜਨ ਦਿੰਦੀ ਆ। ਰੱਜੀ ਪਈ ਪਈ ਉੱਠ ਕੇ ਬੈਠ ਗਈ। ਸ਼ਾਇਦ ਉਸਨੂੰ ਕੋਈ ਸੁਪਨਾ ਆਇਆ ਹੈ। ਉਹ ਮਾਂ ਨੂੰ ਪੁੱਛ ਰਹੀ ਹੈ, ਮਾਂ ਜੇ ਸੁਪਨੇ ਵਿੱਚ ਕਿਸੇ ਦਾ ਵਿਆਹ ਹੁੰਦਾ ਦਿਸੇ ਤਾਂ ਕੀ ਚੰਗਾ ਹੁੰਦਾ ਜਾਂ ਮਾੜਾ? ਸੁਪਨੇ ਤਾਂ ਸੁਪਨੇ ਹੁੰਦੇ ਨੇ, ਐਵੇਂ ਲੋਕਾਂ ਨੇ ਵਹਿਮ ਬਣਾਏ ਹੋਏ ਨੇ ਧੀਏ। ਕਰਤਾਰੋ ਰੱਜੀ ਦਾ ਸਿਰ ਪਲੋਸਦੀ ਬੋਲੀ। ਦੱਸ ਨਾ, ਰੱਜੀ ਕਰਤਾਰੋ ਦੀ ਬਾਂਹ ਫੜਦੀ ਬੋਲੀ। ਮਾੜਾ ਦੱਸਦੇ ਨੇ, ਹੁਣ ਤੋਂ ਕਿਸ ਨੂੰ ਵਿਆਹ ਦਿੱਤਾ ਸੁਪਨੇ ਵਿੱਚ? ਕਰਤਾਰੋ ਖੇਸੀ ਦੀ ਤਹਿ ਲਾਉਂਦੀ ਬੋਲੀ, ਜਗਜੀਵਨ ਨੂੰ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।